ਬੀਜੇਪੀ ਜਾਬਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਿਹਾਰ ਤੇ ਕੇਂਦਰ ਦੀ ਜਾਬਰ ਬੀਜੇਪੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਵਦੀਪ ਸਿੰਘ ਵਾਟਰ ਕੈਨਨ ਵਾਲੇ ਨੂੰ ਰਿਹਾ ਕਰੋ। ਰਿਹਾ ਕਰੋ, ਰਿਹਾ ਕਰੋ। ਨਵਦੀਪ ਸਿੰਘ ਵਾਟਰ ਕੈਨਨ ਵਾਲੇ ਨੂੰ ਰਿਹਾ ਕਰੋ। ਰਿਹਾ ਕਰੋ, ਰਿਹਾ ਕਰੋ। ਹਰਿਆਣਾ ਤੇ ਕੇਂਦਰ ਦੀ ਬੀਜੇਪੀ ਜਾਬਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਤੇ ਜ਼ਬਰ ਕਰਨ ਵਾਲੀ ਬੀਜੇਪੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਵਦੀਪ ਸਿੰਘ ਵਾਟਰ ਕੈਨਨ ਵਾਲੇ ਨੂੰ ਰਿਹਾ ਕਰੋ। ਰਿਹਾ ਕਰੋ, ਰਿਹਾ।
ਸਾਥੀਓ, ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰਾ ਇਨਕਲਾਬੀ ਜ਼ਿੰਦਾਬਾਦ। ਅੱਜ ਅਸੀਂ ਜਿਹੜਾ ਮੰਗ ਪੱਤਰ ਡੀਐਸਪੀ ਸਾਹਿਬ ਮੁਕੇਰੀਆਂ ਉਹਨਾਂ ਨੂੰ ਸੌਂਪਣ ਆ ਰਹੇ ਹਾਂ, ਉਸ ਮੰਗ ਪੱਤਰ ਦਾ ਜਿਹੜਾ ਮੰਤਵ ਆ, ਉਹ ਸਾਡੇ ਕਿਸਾਨ ਵੀਰ ਜਿਹੜੇ ਕਿ ਬਹੁਤ ਦੇਰ ਤੋਂ, ਜਦੋਂ ਤੋਂ ਕਿਸਾਨੀ ਸੰਘਰਸ਼ ਜਿਹੜਾ ਉਹ ਆਪਣੀ ਸਮਾਪਤੀ ਵੱਲ ਗਿਆ, ਉਦੋਂ ਤੋਂ ਹਰਿਆਣਾ ਤੇ ਕੇਂਦਰ ਦੀ ਸਰਕਾਰ ਨੇ ਉਹਨਾਂ ਕਿਸਾਨਾਂ ਨੂੰ ਆਪਣੇ ਜ਼ਬਰ ਬਲ ਤੇ ਅਤਿਆਚਾਰ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਅਜੇ ਤੱਕ ਜੇਲ੍ਹਾਂ ਵਿੱਚ ਰੱਖਿਆ ਹੋਇਆ, ਨਜਾਇਜ਼ ਉਹਨਾਂ ਤੇ ਪਰਚੇ ਪਾਏ ਗਏ। ਉਹਨਾਂ ਦੀ ਰਿਹਾਈ ਵਾਸਤੇ, ਜਿਨ੍ਹਾਂ ਵਿੱਚੋਂ ਸਾਡਾ ਵੀਰ ਯੋਧਾ ਕਿਸਾਨ ਨਵਦੀਪ ਸਿੰਘ ਜਲਵੇੜਾ, ਜਿਨ੍ਹਾਂ ਨੂੰ ਵਾਟਰ ਕੈਨਨ ਵਾਲੇ ਇਸ ਨਾਂ ਦੇ ਨਾਲ ਵੀ ਜਾਣਿਆ ਜਾਂਦਾ, ਉਸ ਵੀਰ ਨੇ ਕਿਸਾਨੀ ਅੰਦੋਲਨ ਵਿੱਚ ਆਪਣਾ ਬਹੁਤ ਸਾਰਾ ਜਲਵਾ ਕਿਸਾਨ ਅੰਦੋਲਨ ਦੇ ਹੱਕ ਵਿੱਚ ਦਿਖਾਇਆ, ਜਿਹਦੇ ਵਜੋਂ ਕੇਂਦਰ ਦੀ ਮੋਦੀ ਸਰਕਾਰ ਤੇ ਹਰਿਆਣਾ ਦੀ ਸਰਕਾਰ ਦੋਨਾਂ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿੱਤੀਆਂ। ਸਾਥੀਓ, ਉਸ ਵੀਰ ਤੇ, ਨਵਦੀਪ ਸਿੰਘ ਜਲਵੇੜਾ ਤੇ ਇੰਨਾ ਜ਼ਬਰ ਜ਼ੁਲਮ ਕੀਤਾ ਗਿਆ, ਉਹਨੂੰ ਸਰੀਰਕ ਇੰਨੇ ਤਸੀਹੇ ਦਿੱਤੇ ਗਏ ਆ ਜੇਲ੍ਹਾਂ ਦੇ ਅੰਦਰ ਕਿ ਉਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਮੈਂ ਮੰਗ ਕਰਦਾ ਕਿ ਨਵਦੀਪ ਸਿੰਘ ਜਲਵੇੜਾ ਨੂੰ ਤੇ ਨਾਲ ਜਿਹੜੇ ਹੋਰ ਕਿਸਾਨ ਆ, ਜਿਹਨਾਂ ਨੂੰ ਨਜਾਇਜ਼ ਤੌਰ ਤੇ ਕਿਸਾਨੀ ਅੰਦੋਲਨ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਇਮੀਡੀਏਟਲੀ ਰਿਹਾ ਕੀਤਾ ਜਾਏ, ਕਿਉਂਕਿ ਇਸ ਸੰਬੰਧ ਦੇ ਵਿੱਚ 17 ਜੁਲਾਈ ਨੂੰ ਬਹੁਤ ਵੱਡਾ ਇੱਕ ਅੰਦੋਲਨ ਉਹ ਛੇੜਿਆ ਜਾ ਰਿਹਾ। ਜੇ ਸਰਕਾਰ ਨੇ 17 ਤੋਂ ਪਹਿਲਾਂ ਪਹਿਲਾਂ ਇਹ ਸਾਡੇ ਕਿਸਾਨ ਯੋਧੇ ਉਹਨਾਂ ਨੂੰ ਰਿਹਾ ਨਾ ਕੀਤਾ ਤੇ ਪੰਜਾਬ ਹੀ ਨਹੀਂ, ਪੂਰੇ ਹਿੰਦੁਸਤਾਨ ਦੀਆਂ ਗਲੀਆਂ ਬਾਜ਼ਾਰਾਂ ਦੇ ਵਿੱਚ ਇਹ ਅੰਦੋਲਨ ਜਿਹੜਾ ਹੈ ਉਹ ਕੀਤਾ ਜਾਊਗਾ। ਤੇ ਮੋਦੀ ਸਰਕਾਰ ਜਿਹੜੀ ਅੱਜ ਮੈਂ ਸਮਝਦਾ ਲੰਗੜੀ ਸਰਕਾਰ ਬਣ ਕੇ ਸਾਹਮਣੇ ਆਈ ਆ, ਜਿਹਦਾ ਆਪਣਾ ਕੋਈ ਵਜੂਦ ਨਹੀਂ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਇਹ ਲੋਕਾਂ ਨੇ ਤੁਹਾਨੂੰ ਇੱਕ ਟ੍ਰੇਲਰ ਦੱਸਿਆ ਇਹਨਾਂ ਚੋਣਾਂ 'ਚ, ਅਗਲੀਆਂ ਚੋਣਾਂ 'ਚ ਤੁਹਾਡਾ ਕੀ ਹਸ਼ਰ ਹੋਣ ਵਾਲਾ ਇਹ ਤੁਸੀਂ ਦੇਖਣਾ, ਕਿਉਂਕਿ ਕਿਸਾਨ ਵੀਰਾਂ ਨੇ, ਮਜ਼ਦੂਰ ਵੀਰਾਂ ਨੇ ਔਰ ਸਾਡੇ ਜਿਹੜੇ ਦਲਿਤ ਸਾਡੇ ਭਾਈਚਾਰੇ ਹੈਗੇ ਆ, ਦਲਿਤ ਸੰਗਠਨ ਹੈਗੇ ਆ, ਉਹਨਾਂ ਨੇ ਬੀਜੇਪੀ ਦੇ ਬੰਦਿਆਂ ਨੂੰ ਪਿੰਡਾਂ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ। ਉਹਦਾ ਨਤੀਜਾ ਕਿ ਅੱਜ ਮੋਦੀ ਸਰਕਾਰ ਜਿਹੜੀ ਆ ਉਹ ਪੂਰਨ ਤੌਰ ਤੇ ਬਹੁਮਤ ਵਿੱਚ ਨਹੀਂ ਆ ਸਕੀ। ਇਹ ਜਿੱਤ ਆ, ਇਹ ਕਿਸਾਨਾਂ ਦੀ ਜਿੱਤ ਆ, ਇਹ ਮਜ਼ਦੂਰਾਂ ਦੀ ਜਿੱਤ ਆ, ਇਹ ਆਮ ਲੋਕਾਂ ਦੀ ਜਿੱਤ ਆ। ਅਗਲਾ ਇਲੈਕਸ਼ਨ ਜਿਹੜੀਆਂ ਸਟੇਟਸ ਦਾ ਇਲੈਕਸ਼ਨ ਹੋਣ ਵਾਲਾ, ਉਹਦੇ 'ਚ ਮੈਂ ਦੱਸਣਾ ਚਾਹੁੰਦਾ ਕਿ ਇਹ ਅੰਦੋਲਨ ਜਿਹੜਾ ਇਹ ਫੇਰ ਮੋਦੀ ਸਾਹਿਬ ਤੁਹਾਨੂੰ ਇੱਕ ਵਾਰੀ ਹਿਲਾ ਕੇ ਦੱਸ ਦੇਗਾ। ਤੁਸੀਂ ਇਮੀਡੀਏਟਲੀ ਹਰਿਆਣਾ ਸਰਕਾਰ ਨੂੰ ਆਰਡਰ ਕਰੋ, ਜਿਹੜੇ ਐਸਪੀ ਸਾਹਿਬ ਨੇ ਗ੍ਰਿਫਤਾਰ ਕੀਤਾ ਨਵਦੀਪ ਸਿੰਘ ਜਲਵੇੜਾ ਨੂੰ, ਉਹਨਾਂ ਦੇ ਦਫ਼ਤਰ ਦਾ 17 ਤਰੀਕ ਨੂੰ ਘਿਰਾਓ ਕੀਤਾ ਜਾਣਾ। ਤੇ ਮੈਂ ਪਹਿਲਾਂ ਪਹਿਲਾਂ ਇਹ ਚੇਤਾਵਨੀ ਦਿੰਦਾ ਕਿ ਜਿਹੜੇ ਸਾਡੇ ਕਿਸਾਨ, ਮਜ਼ਦੂਰ, ਇਨਸਾਨ ਜਿਹੜੇ ਆ, ਜਿਹੜੇ ਆਪਣੇ ਹੱਕ ਦੀ ਲੜਾਈ ਲੜਦੇ ਸੀ, ਸੱਚ ਦੀ ਲੜਾਈ ਲੜ ਰਹੇ ਸੀ, ਉਹਨਾਂ ਨੂੰ ਇਮੀਡੀਏਟਲੀ ਰਿਹਾ ਕੀਤਾ ਜਾਏ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਮੂਲ ਨਿਵਾਸੀ, ਜੈ ਕਿਸਾਨ, ਜੈ ਮਜ਼ਦੂਰ, ਸਾਡਾ ਏਕਾ ਜ਼ਿੰਦਾਬਾਦ।
ਮੈਂ ਆਗੂ ਕਿਸਾਨ ਮਜ਼ਦੂਰ ਮੋਰਚਾ ਸੂਬਾ ਜਨਰਲ ਸਕੱਤਰ ਓਂਕਾਰ ਸਿੰਘ ਪੁਰਾਣਾ ਭੰਗਾਲਾ। ਅੱਜ ਸਾਡੀਆਂ ਜਿਹੜੀਆਂ ਹਲਕਾ ਮੁਕੇਰੀਆਂ ਦੀਆਂ ਲੋਕ ਭਲਾਈ ਸੰਸਥਾਵਾਂ, ਜਿਨ੍ਹਾਂ ਨੇ DSP Mukerian ਨੂੰ ਜਿਹੜਾ ਉਹ ਮੰਗ ਪੱਤਰ ਦਿੱਤਾ ਕਿ ਸਾਡਾ ਜਿਹੜਾ ਨੌਜਵਾਨ ਆਗੂ, ਕਿਸਾਨ ਆਗੂ ਨਵਦੀਪ ਸਿੰਘ ਜਲਵੇੜਾ ਅਤੇ ਉਹਦੇ ਜਿਹੜੇ ਸਾਥੀ ਹੈ, ਉਹਨਾਂ ਨੂੰ ਹਰਿਆਣਾ ਸਰਕਾਰ ਨੇ ਜਿਹੜਾ ਜਨਵਰੀ ਮਹੀਨੇ ਤੋਂ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਅਤੇ ਉਹਨਾਂ ਦੇ ਉੱਤੇ ਭਾਰੀ ਅੱਤਿਆਚਾਰ ਕੀਤਾ। ਤੁਹਾਡੇ ਸਾਹਮਣੇ ਇੱਕ ਦੋ ਦਿਨ ਪਹਿਲਾਂ ਤੁਸੀਂ ਕੁਝ ਵੀਡੀਓ ਵੀ ਦੇਖੀਆਂ, ਜਿਹਦੇ ਵਿੱਚ ਸਾਡੇ ਤੇਜਵੀਰ ਸਿੰਘ ਆਗੂ, ਜਿਹੜੇ ਕਿਸਾਨ ਮਜ਼ਦੂਰ ਮੋਰਚੇ ਦੇ ਆਗੂ ਆ, ਉਹਨਾਂ ਨੇ ਦੱਸਿਆ ਸੀ ਕਿ ਨਵਦੀਪ ਸਿੰਘ ਦੇ ਜਿਹੜੇ ਆ ਉਹ ਚੱਡੇ ਵੀ ਪਾੜੇ ਗਏ, ਉਹਨਾਂ ਦੇ ਉੱਤੇ ਹੋਰ ਭਾਰੀ ਅੱਤਿਆਚਾਰ ਕੀਤਾ ਗਿਆ। ਇਹ ਜਿਹੜੀ ਜਾਬਰ ਸਰਕਾਰ ਹੈ ਕੇਂਦਰ ਦੀ, BJP Modi ਸਰਕਾਰ, ਜਿਹੜੀ ਕਿਸਾਨ ਮਜ਼ਦੂਰਾਂ ਦੇ ਉੱਤੇ ਜਿਹਨੇ 13 ਫਰਵਰੀ ਨੂੰ ਜਿਹੜਾ ਜਦੋਂ ਅਸੀਂ ਦਿੱਲੀ ਵੱਲ ਨੂੰ ਜਾ ਰਹੇ ਸੀ ਤੇ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਭਾਰੀ ਜਿਹੜਾ ਅੱਤਿਆਚਾਰ ਕੀਤਾ, ਅੱਥਰੂ ਗੈਸ ਦੇ ਗੋਲੇ ਮਾਰੇ, ਰਬੜ ਦੀਆਂ ਗੋਲੀਆਂ ਤੇ ਪੱਕੀ ਗੋਲੀ ਮਾਰ ਕੇ ਜਿਹੜਾ ਸੀ ਸਾਡਾ ਪੁੱਤ ਸ਼ੁਭਕਰਨ ਸਿੰਘ ਖਨੌਰੀ ਬਾਰਡਰ ਦੇ ਉੱਤੇ ਸ਼ਹੀਦ ਕੀਤਾ। ਸੋ ਇਸ ਕਰਕੇ ਅਸੀਂ ਕੇਂਦਰ ਦੀ BJP ਸਰਕਾਰ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਕਿਤੇ ਭੁਲੇਖੇ ਵਿੱਚ ਨਾ ਰਹੇ ਮੋਦੀ ਕਿ ਇਹਨਾਂ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਅੱਤਿਆਚਾਰ ਕਰਕੇ ਤੇ ਮੈਂ ਬਹੁਤ ਲੰਬਾ ਸਮਾਂ ਰਾਜ ਕਰ ਲਵਾਂਗਾ। ਅੱਜ
ਜਿਹੜੀ ਸਰਕਾਰ ਬਣੀ ਹੈ ਤੁਹਾਡੇ ਸਾਹਮਣੇ, ਉਹ ਦੂਜਿਆਂ ਦੀ ਹਮਾਇਤ ਲੈ ਕੇ ਬਣੀ ਹੈ। ਸੋ ਇਸ ਕਰਕੇ ਸਾਡੀਆਂ ਜਿਹੜੀਆਂ ਮੰਗਾਂ ਮੋਦੀ ਨੇ 2020 ਦੇ ਵਿੱਚ ਮੰਨੀਆਂ ਸੀ ਕਿਸਾਨ ਅੰਦੋਲਨ ਸਮੇਂ, ਅੱਜ 2024 ਦੇ ਵਿੱਚ ਵੀ ਅਸੀਂ 13 ਫਰਵਰੀ ਤੋਂ ਲਗਾਤਾਰ ਬਾਰਡਰਾਂ ਦੇ ਉੱਤੇ ਸੰਘਰਸ਼ ਕਰ ਰਹੇ ਹਾਂ ਤੇ 17 ਜੁਲਾਈ ਨੂੰ ਐਸਪੀ ਹਰਿਆਣਾ ਜਿਹੜਾ ਆ ਉਹਦਾ ਸਾਰੇ ਭਾਰਤ ਦੇ ਕਿਸਾਨ ਤੇ ਮਜ਼ਦੂਰ ਮਿਹਨਤੀ ਲੋਕ ਜਿਹੜੇ ਇਕੱਠੇ ਹੋ ਕੇ ਉਹ ਘਿਰਾਓ ਕਰਨਗੇ। ਬਿਨਾਂ ਸ਼ਰਤ ਨਵਦੀਪ ਸਿੰਘ ਤੇ ਉਹਦੇ ਸਾਥੀਆਂ ਦੇ ਉੱਤੇ ਜਿਹੜੇ ਪਰਚੇ ਕੀਤੇ ਆ ਉਹਨਾਂ ਨੂੰ ਬਿਨਾਂ ਸ਼ਰਤ ਰੱਦ ਕਰਕੇ ਤੇ ਨਵਦੀਪ ਸਿੰਘ ਨੂੰ ਜਿਹੜਾ ਉਹ ਰਿਹਾ ਕੀਤਾ ਜਾਵੇ। ਜੇ ਨਾ ਰਿਹਾ ਕੀਤਾ ਗਿਆ ਤੇ 17 ਤਰੀਕ ਤੋਂ ਬਾਅਦ ਦੇ ਵਿੱਚ ਸਾਰੇ ਭਾਰਤ ਦੀਆਂ ਰੇਲਾਂ ਦਾ ਜਿਹੜਾ ਉਹ ਚੱਕਾ ਜਾਮ ਕਰ ਦਿਆਂਗੇ ਤੇ ਮੋਦੀ ਦੀਆਂ ਨਾਸਾਂ ਜਿਹੜੀਆਂ ਉਹ ਬੰਦ ਕਰ ਦਿਆਂਗੇ। ਉਹਨੂੰ ਦੱਸ ਦਿਆਂਗੇ ਕਿ ਲੋਕਤੰਤਰ ਦੇ ਵਿੱਚ ਤੇਰੇ ਵਰਗੇ ਜਿਹੜੇ ਆ ਉਹ ਲੀਡਰ ਨਹੀਂ ਵੱਡੇ ਹੁੰਦੇ, ਇਹ ਲੋਕ ਵੱਡੇ ਆ ਜਿਨ੍ਹਾਂ ਨੇ ਸਰਕਾਰ ਬਣਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।